ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਨਿਊਜ਼ ਚੈਨਲ ਦੇ ਵਿੱਚ। ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਆਓ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਆਪਾਂ CRDI ਤੇ NON CRDI ਕੀ ਹੁੰਦਾਗਾ, ਕਿਉਂ ਕੰਪਨੀ ਨੂੰ ਇਹ ਇੰਜਨ CRDI ਬਣਾਉਣੇ ਪਏ NON CRDI ਤੋਂ ਵੱਧ ਪਾਵਰ ਵਾਲੇ, ਜਿਹੜੇ ਕਿ 50 HP ਤੋਂ ਉੱਪਰ ਆਉਂਦੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੱਲਬਾਤ ਕਰ ਦਈਏ ਕਿ ਆਪਣੇ ਜਿਹੜਾ ਨਿਊਜ਼ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਭਰਾ ਚਲੋ ਪਹਿਲਾਂ ਆਪਣਾ ਚੈਨਲ ਦੇਖਦੇ ਆ, GNT Bargari ਦੇ ਨਾਮ ਤੇ ਚੱਲਦਾਗਾ, ਉਹ ਆਲਰੇਡੀ ਵਧੀਆ ਚੱਲੀ ਜਾਂਦਾ, ਉਸ ਤੇ ਵੀ ਆਪਣੇ ਰੈਗੂਲਰ ਵਲੌਗ ਆਉਂਦੇ ਆ। ਬਾਕੀ ਇਹ ਚੈਨਲ ਆਪਾਂ ਵਲੌਗਿੰਗ ਵਾਸਤੇ ਬਣਾਇਆ ਤੇ ਇਨਫੋਰਮੇਸ਼ਨ ਵਾਸਤੇ ਬਣਾਇਆ, ਇਹਦੇ ਵਿੱਚ ਕੋਈ ਵਰਕ ਦੀ ਵੀਡੀਓ ਨਹੀਂ ਪਾਈ ਜਾਊਗੀ। ਹਾਂ, ਹੁਣ ਗੱਲਬਾਤ ਕਰਦੇ ਹਾਂ ਆਪਾਂ CRD ਤੇ NON CRDI engine ਦੇ ਵਿੱਚ ਫਰਕ ਕੀ ਹੁੰਦਾ। ਪਹਿਲਾਂ ਗੱਲ ਕਰਦੇ ਹਾਂ ਆਪਾਂ NON CRD CRDI। NON CRD ਦੇ ਵਿੱਚ ਉਹਨੂੰ DI engine ਬੋਲਦੇ ਆ, ਡਾਇਰੈਕਟ ਇੰਜੈਕਸ਼ਨ। ਇਹਦੇ ਵਿੱਚ ਆਪਣਾ ਹਰੇਕ ਸਿਲੰਡਰ ਨੂੰ, ਚਾਹੇ 2 ਸਿਲੰਡਰ ਆ, ਚਾਹੇ 3 ਸਿਲੰਡਰ ਆ, ਚਾਹੇ 4 ਸਿਲੰਡਰ ਆ, ਉਹਦੇ ਵਿੱਚ ਆਪਣਾ ਫਿਊਲ ਪੰਪ ਲੱਗਦਾ, ਚਾਹੇ ਰੋਟਰੀ ਲੱਗੇ, ਚਾਹੇ ਆਪਣਾ ਇਨਲਾਈਨ ਲੱਗੇ ਮਾਈਕੋ ਦਾ ਜਾਂ ਆਪਣਾ TVS ਦਾ ਪੰਪ ਲੱਗੇ। ਉਹ ਆਪਣਾ ਸਪਰੇਅ ਨੂੰ ਸਪਰੇਅ ਕਰਨ ਦੇ ਵਿੱਚ ਆਪਣਾ ਨੋਜ਼ਲ ਨੂੰ ਪ੍ਰੈਸ਼ਰ ਦਿੰਦੇ ਆ ਤੇ ਪ੍ਰੈਸ਼ਰ ਨੋਜ਼ਲ ਦਾ ਆਪਣਾ ਉਹਦਾ ਸਿਰਫ ਹੁੰਦਾ 200 ਤੋਂ 250 ਦੇ ਕਰੀਬ ਜਾਂ 270। ਉਹਦੇ ਵਿੱਚ ਹੁੰਦਾ ਕੀ ਸੀ, ਜਦੋਂ ਨੋਜ਼ਲ ਸਪਰੇਅ ਕਰਦੇ ਸੀ ਤਾਂ ਉਹ ਪ੍ਰੋਪਰ ਜਿਹੜਾ ਡੀਜ਼ਲ ਬਰਨ ਨਹੀਂ ਹੁੰਦਾ ਸੀ ਤੇ ਅੱਧ ਜਲੀਆਂ ਗੈਸਾਂ ਸੀ ਜਿਹੜੀਆਂ ਆਕਸੀਜਨ ਸੌਰੀ ਸਾਇਲੈਂਸਰ ਰਾਹੀਂ ਬਾਹਰ ਨਿਕਲ ਜਾਂਦੀਆਂ ਸੀ, ਜੋ ਕਿ ਆਪਣੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦੀਆਂ ਸੀ। ਕਹਿਣ ਦਾ ਮਤਲਬ ਸੱਜਣੋ, ਫਿਰ ਕੰਪਨੀ ਨੇ ਸੋਚਿਆ ਕਿ ਉਸ ਦਾ ਹੱਲ ਕਰਨ ਲਈ ਫਿਰ ਕੰਪਨੀ ਨੇ ਜਿਹੜੇ 50 HP ਤੋਂ ਵੱਧ ਇੰਜਨ ਆ, ਕਿਉਂਕਿ 50 HP ਤੋਂ ਘੱਟ ਵਾਲਾ ਇੰਜਨ ਦਾ ਪ੍ਰਦੂਸ਼ਣ ਬਹੁਤ ਘੱਟ ਕਰਦੇ ਨੇ, ਕਿਉਂਕਿ ਈਜੀਆਰ ਵਾਲ ਵਗੈਰਾ ਜਾਂ ਟਰਬੋ ਵਗੈਰਾ ਲਾਇਆ ਹੁੰਦਾ ਕੰਪਨੀ ਦਾ। ਹਾਂ, ਜਿਹੜੇ 50 HP ਤੋਂ ਬਾਅਦ ਇੰਜਨ ਆ ਗਏ, ਵੱਡੇ ਇੰਜਨ ਆ ਗਏ, ਕਿਉਂਕਿ ਉਹਨਾਂ ਦਾ ਪ੍ਰਦੂਸ਼ਣ ਵੀ ਵੱਧ ਗਿਆ, ਕਿਉਂਕਿ ਵੱਡਾ ਇੰਜਨ ਆ ਪ੍ਰਦੂਸ਼ਣ ਵੀ ਵੱਧ ਕਰੂਗਾ। ਇਸ ਕਾਰਨ ਕਰਕੇ ਫਿਰ ਪਹਿਲਾਂ NON CRD ਆਉਂਦਾ ਸੀ, ਜਦੋਂ ਟਰੈਕਟਰ ਚੱਲਦੇ ਸੀ ਜਾਂ ਗੱਡੀ ਇੰਜਨ ਚੱਲਦਾ ਸੀ ਤਾਂ ਇੱਕ ਤਾਂ ਸਾਊਂਡ ਬਹੁਤ ਜ਼ਿਆਦਾ ਕਰਦਾ ਸੀ, ਸਾਊਂਡ ਪ੍ਰਦੂਸ਼ਣ ਪੈਦਾ ਕਰਦਾ ਸੀ। ਨੰਬਰ 2 ਤੇ ਆਪਣਾ ਵਾਤਾਵਰਨ ਦੇ ਵਿੱਚ ਆਕਸੀਜਨ ਦੇ ਵਿੱਚ ਆਪਣੀ ਜ਼ਹਿਰੀਲੀਆਂ ਗੈਸਾਂ ਨੂੰ ਜ਼ਿਆਦਾ ਛੱਡਦਾ ਸੀਗਾ, ਕਾਰਬਨ ਤੇ ਮੋਨੋ ਵਰਗੀਆਂ ਗੈਸਾਂ ਨੂੰ। ਤੇ ਸੋ ਉਹਦਾ ਹੱਲ ਕਰਨ ਲਈ ਫਿਰ ਕੰਪਨੀ ਨੇ ਜਿਹੜਾ ਇੰਜਨ ਆ CRD ਕਰਤਾ। ਉਹਦੇ ਵਿੱਚ ਜਿਹਨੂੰ ਕਿ ਕਾਮਨ ਰੇਲ ਡਾਇਰੈਕਟ ਇੰਜੈਕਸ਼ਨ ਕਹਿੰਦੇ ਆ। ਇਹਦੇ ਵਿੱਚ ਹੁੰਦਾ ਕੀ ਆ, ਇੱਕ ਹਾਈ ਪ੍ਰੈਸ਼ਰ ਪੰਪ ਲੱਗਿਆ ਹੁੰਦਾ ਇੰਜਨ ਦੇ ਨਾਲ, ਜੋ ਕਿ ਜਿਵੇਂ ਜਦੋਂ ਇੰਜਨ ਘੁੰਮ ਪੈਂਦਾਗਾ ਆਪਣਾ, ਉਹ ਹਾਈ ਪ੍ਰੈਸ਼ਰ ਬਣਾਈ ਰੱਖਦਾ ਆਪਣੀ ਕਾਮਨ ਰੇਲ ਦੇ ਵਿੱਚ। ਰੇਲ ਦੇ ਵਿੱਚ ਜਦੋਂ ਪ੍ਰੈਸ਼ਰ ਬਣਿਆ ਰਹਿੰਦਾ ਤੇ ਉਧਰੋਂ ਇੰਜੈਕਟਰਾਂ ਨੂੰ ਆਪਣਾ ਕਰੰਟ ਸਿਸਟਮ ਦਿੱਤਾ ਹੋਇਆ DVR ਲਾ ਕੇ, ਤਾਂ ਜੋ ਜਿਹੜੇ ਹਿਸਾਬ ਨਾਲ ਪਿਸਟਨ ਟੌਪ ਤੇ ਆਉਂਦਾ, ਆਪਣੇ ਫਾਇਰਿੰਗ ਤੇ ਆਉਂਦਾਗਾ, ਉੱਥੇ ਉਹਨੂੰ ਸਪਰੇਅ ਕਰਨ ਦੇ ਵਿੱਚ ਕਰੰਟ ਮਦਦ ਕਰਦਾ ਤੇ ਉਸ ਦਾ ਜਿਹੜਾ ਨੋਜ਼ਲ ਦਾ ਪ੍ਰੈਸ਼ਰ ਵਧਾ ਕੇ ਕੰਪਨੀ ਨੇ 300 ਬਾਰ ਦੇ ਕਰੀਬ ਕਰਤਾ। ਜਿੰਨਾ ਨੋਜ਼ਲ ਦਾ ਪ੍ਰੈਸ਼ਰ ਹੋਊਗਾ, ਉਨਾ ਪ੍ਰਦੂਸ਼ਣ ਘੱਟ ਹੋਊਗਾ ਤੇ ਟਰੈਕਟਰ ਸਮੋਕ ਨਹੀਂ ਕਰਦਾ, ਧੂੰਆਂ ਨਹੀਂ ਮਾਰਦਾ, ਠੀਕ ਹੈ। ਇਸ ਕਾਰਨ ਕਰਕੇ ਫਿਰ ਕੰਪਨੀ ਨੇ CRD ਬਣਾਇਆ। ਹਾਂ, ਜੇ ਇਹੀ 300 ਪ੍ਰੈਸ਼ਰ ਆਪਾਂ ਨੋਜ਼ਲ ਦਾ NON CRD engine ਦੇ ਵਿੱਚ ਕਰ ਦਈਏ ਤਾਂ ਉਹਦੇ ਵਿੱਚ ਜਾਂ ਤਾਂ ਪੰਪ ਪਾੜ ਜਾਂਦਾ ਜਾਂ ਪਲੰਜਰ ਪਾੜ ਜਾਣਾ ਸੀ, ਜਿਹਦੇ ਕਾਰਨ ਕਰਕੇ ਫਿਰ ਸੰਭਵ ਨਹੀਂ ਸੀਗਾ। ਇਸ ਕਾਰਨ ਕਰਕੇ ਫਿਰ ਕੰਪਨੀ ਨੂੰ NON CRD ਤੋਂ CRD ਕਰਨਾ ਪਿਆ ਵੱਧ ਪ੍ਰੈਸ਼ਰ ਬਣਾਉਣ ਵਾਸਤੇ ਨੋਜ਼ਲਾਂ ਦਾ, ਤਾਂ ਜੋ ਵਾਤਾਵਰਨ ਦੇ ਵਿੱਚ ਆਪਣੀ ਜ਼ਹਿਰੀਲੀਆਂ ਗੈਸਾਂ ਨਾ ਪੈਦਾ ਹੋਣ ਤੇ ਨਾ, ਕਿਉਂਕਿ ਜੋ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਕੈਂਸਰ ਦਾ ਜ਼ਿਆਦਾਤਰ ਕਾਰਨ ਬਣਦੀ ਹੈ, ਫੇਫੜਿਆਂ ਦਾ ਜਾਂ ਅੰਦਰਲਾ। ਇਸ ਕਾਰਨ ਕਰਕੇ ਫਿਰ ਕੰਪਨੀ ਨੇ ਜਿਹੜਾ ਇੰਜਨ ਨੂੰ ਆਪਣਾ CRD ਹੀ ਬਣਾਤਾ। ਬਾਕੀ 2 ਨੰਬਰ ਤੇ ਜਿਹੜਾ CRD engine ਹੁੰਦਾਗਾ, ਚਲੋ ਪਾਵਰ ਤਾਂ ਉਹਦੀ ਵਧੀਆ ਹੁੰਦੀ ਹੈ, ਵਧੀਆ ਜਨਰੇਟ ਕਰਦਾਗਾ, ਤੇ ਪਰ ਉਸ ਇੰਜਨ ਦੇ ਫਾਇਦੇ ਵੀ ਹੁੰਦੇ ਤੇ ਨੁਕਸਾਨ ਵੀ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ। ਚਲੋ ਫਾਇਦੇ ਤੇ ਨੁਕਸਾਨ ਦੀ ਗੱਲ ਆਪਾਂ ਫੇਰ ਕਰਾਂਗੇ, ਪਹਿਲਾਂ ਇਹੀ ਗੱਲਬਾਤ ਕਰਦੇ ਵੀ ਕਿਉਂ ਕੰਪਨੀ ਨੂੰ CRD ਕਰਨਾ ਪਿਆ। ਨੰਬਰ 2 ਤੇ ਇਸ ਜਦੋਂ CRD engine ਹੋ ਜਾਂਦਾ, ਉਹਦੀ ਸਾਊਂਡ ਬਹੁਤ ਜ਼ਿਆਦਾ ਘੱਟ ਜਾਂਦੀ ਹੈ ਇੰਜਨ ਦੀ, ਠੀਕ ਹੈ, ਜਿਹਦੇ ਕਾਰਨ ਕਰਕੇ ਫਿਰ ਸਾਊਂਡ ਪ੍ਰਦੂਸ਼ਣ ਵੀ ਨਹੀਂ ਹੁੰਦਾ। ਬਾਕੀ ਜਦੋਂ CRD engine company ਕਰਦੇ, ਉਹਦੇ ਨਾਲ ਇੱਕ DPF ਵੀ ਲਾ ਕੇ ਦਿੰਦੀ ਆ, ਜਿਹੜਾ ਕਿ ਆਪਣੀਆਂ ਇੱਕ ਮਤਲਬ ਭੱਠੀ ਦੇ ਵਿੱਚ ਮਿੱਟੀ ਭਰੀ ਹੁੰਦੀ ਹੈ, ਸਪੈਸ਼ਲ ਮਿੱਟੀ ਹੁੰਦੀ ਹੈ, ਜਿਹੜੀ ਕਿ ਆਪਣੀ ਕਾਰਬਨ ਨੂੰ ਆਪਣੇ ਅੰਦਰ ਸੋਖ ਲੈਂਦੀ ਆ, ਜਿਹੜੀ ਵਾਤਾਵਰਨ ਦੇ ਵਿੱਚ ਉਹ ਜ਼ਹਿਰੀਲੀਆਂ ਗੈਸਾਂ ਨੂੰ ਨਹੀਂ ਆਉਣ ਦਿੰਦੀ। ਉਹ ਵੀ ਨਾਲ CRD ਦੇ ਨਾਲ ਕੰਮ ਕਰਦੀ ਹੈ। NON CRD ਦੇ ਵਿੱਚ ਉਹ ਵੀ DPF ਨਹੀਂ ਕੰਮ ਕਰਦਾ ਗਾ। ਇਸ ਕਾਰਨ ਕਰਕੇ ਹੁਣ ਜਿਵੇਂ ਯੂਰੀਆ ਪੈਂਦਾ ਗਾ, ਯੂਰੀਆ ਵੀ ਇਸੇ ਕੰਮ ਨੂੰ ਕੰਪਨੀ ਵਰਤ ਰਹੀ ਆ, ਤਾਂ ਜੋ ਜਿਵੇਂ ਹੁਣ ਆਪਣੇ ਸਰੀਰ ਦੇ ਵਿੱਚ ਕੋਈ ਕੈਮੀਕਲ ਹੋਰ ਲਾ ਦਈਏ, ਜਿਵੇਂ ਦਵਾਈ ਦਿੰਦੇ ਆਪਾਂ ਸਰੀਰ ਦੇ ਵਿੱਚ, ਇਸੇ ਤਰ੍ਹਾਂ ਯੂਰੀਆ ਵੀ ਕੰਮ ਕਰਦਾ ਇੰਜਨ ਨੂੰ, ਮਤਲਬ ਬਹੁਤ ਜ਼ਿਆਦਾ ਪ੍ਰਦੂਸ਼ਣ, ਜਿਹੜੀ ਜ਼ਹਿਰੀਲੀਆਂ ਗੈਸਾਂ ਹੁੰਦੀਆਂ, ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ। ਇਸ ਕਾਰਨ ਕਰਕੇ ਕੰਪਨੀ ਨੂੰ ਜਿਹੜੇ CRD engine ਬਣਾਉਣੇ ਪਏ ਆਪਣੇ ਐਨਵਾਇਰਮੈਂਟ, ਆਪਣੀ ਵਾਤਾਵਰਨ ਨੂੰ ਬਚਾਉਣ ਦੀ ਖਾਤਰ। ਇਸ ਕਾਰਨ ਕਰਕੇ ਹੁਣ 3630 ਟਰੈਕਟਰ ਆ ਜਿਹੜਾ, ਉਹ ਵੀ ਬੰਦ ਹੋ ਰਿਹਾ, 50 HP ਤੋਂ ਥੱਲੇ ਵਾਲਾ ਵੀ, ਉਹਨਾਂ ਨੂੰ ਵੀ ਕੰਪਨੀ CRD ਕਰ ਰਹੀ ਆ, ਤਾਂ ਜੋ ਪ੍ਰਦੂਸ਼ਣ ਨੂੰ ਵੱਧ ਤੋਂ ਵੱਧ ਕੰਟਰੋਲ ਦੇ ਵਿੱਚ ਕੀਤਾ ਜਾਵੇ। ਇਸ ਕਾਰਨ ਕਰਕੇ ਹੀ ਇਹ ਕੰਪਨੀ ਨੂੰ CRD ਹੀ ਕਰਨਾ ਪਿਆ। ਹਾਂ, ਜੇ ਕਿਸੇ ਭਰਾ ਨੇ CRDI ਤੋਂ NON CRD ਕਰਾਉਣਾਗਾ, ਉਹ ਹੋ ਜਾਊਗਾ, ਕੋਈ ਦਿੱਕਤ ਨਹੀਂ, ਕਿਉਂਕਿ ਉਹ ਬਹੁਤ ਵੱਡੀ ਗੱਲ ਨਹੀਂ ਹੁੰਦੀ। ਬਾਕੀ CRD ਦੇ ਵਿੱਚ ਤੁਹਾਨੂੰ ਪਤਾ ਵੀ ਅੱਗੇ ਚੱਲਣਗੇ, ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ। ਹਜੇ ਤੱਕ ਤਾਂ ਕੋਈ ਨੁਕਸਾਨ ਵਾਲਾ ਕੰਮ ਨਹੀਂ ਹੋਇਆ ਕਿਸੇ ਤੋਂ ਹੈ। ਤੇ ਚਲੋ ਬਾਕੀ ਤੁਹਾਨੂੰ CRD ਤੇ NON CRD ਬਾਰੇ ਇਨਫੋਰਮੇਸ਼ਨ ਚੰਗੀ ਲੱਗੀ ਹੋਊਗੀ ਤੇ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ।